ਨਾਂ ਤੇ, ਮਾਲ ਜਾਨ ਦੇ ਨਾਂ ਤੇ ਇਹ ਸਾਲ ਦਾ ਪ੍ਰੋਗਰਾਮ ਰੱਖਿਆ, ਜੋ ਕਿ ਬਾਬਾ ਜੀ ਦੇ ਨਾਂ ਤੇ ਲੰਗਰ ਵੀ ਬਹੁਤ ਅਟੁੱਟ ਚਲੇ ਨੇ। ਇਹ ਬਾਬਾ ਸਿੱਧ ਚਾਨੋ ਦਾਤਾ ਇਸ ਨਗਰ ਨੂੰ ਤੰਦਰੁਸਤੀਆਂ ਬਖਸ਼ੇ, ਲੋਹੇ ਦੀਆਂ ਬਾਣਾਂ ਲੈ ਕੇ ਜਨਾਨੇ ਮਰਦਾਨੇ ਪਰ, ਮਾਲ ਜਾਨ ਪਰ ਮਿਹਰ ਭਰੇ ਹੱਥ ਰੱਖੇ। ਹੋਰ ਬੇਨਤੀ ਕਰਦੇ ਹਾਂ, ਜਿਹੜੇ ਮੇਰੇ ਵੀਰ ਆਲੇ ਦੁਆਲੇ ਦਾ ਸਾਰੀ ਸੰਗਤ ਦੇ, ਬੀਬੀਆਂ ਭੈਣਾਂ ਦੇ, ਅਸੀਂ ਸਾਰੀ ਸੰਗਤ ਦੇ ਦਰਸ਼ਨ ਕਰ ਰਹੇ ਆ। ਸੰਗਤ ਦੇ ਇਹਨਾਂ ਅੱਖਾਂ ਦੇ ਨਾਲ ਤਾਂ ਸਾਡੀਆਂ ਅੱਖਾਂ ਪਵਿੱਤਰ ਹੋ ਸਕਦੀਆਂ। ਆਹ ਜਿਹੜੇ ਸਾਡੇ ਕੰਨ ਆ, ਇਹ ਕਿਸ ਤਰ੍ਹਾਂ ਪਵਿੱਤਰ ਹੋਣਗੇ?
ਜਿਹੜੇ ਸਾਡੇ ਕੰਨ ਆ, ਕਿਸ ਤਰ੍ਹਾਂ ਪਵਿੱਤਰ ਹੁੰਦੇ ਆ? ਸਵੇਰ ਸਵੇਰੇ 24 ਘੰਟੇ ਇਹਨਾਂ ਕੰਨਾਂ ਦੇ ਵਿੱਚ ਸਤਿਗੁਰੂ ਪ੍ਰਮਾਤਮਾ ਦੀ ਬਾਣੀ ਪਵੇ। ਇਹਨਾਂ ਕੰਨਾਂ ਦੇ ਵਿੱਚ ਪ੍ਰਮਾਤਮਾ ਦਾ ਨਾਮ ਪੈਣ ਦੇ ਨਾਲ ਜਿਹੜੇ ਸਾਡੇ ਕੰਨ ਆ, ਇਹ ਫਿਰ ਪਵਿੱਤਰ ਹੁੰਦੇ ਆ।
ਆਹ ਜਿਹੜੀ ਸਾਡੀ ਜੀਭ ਆ, ਇਹ ਕਿਸ ਤਰ੍ਹਾਂ ਪਵਿੱਤਰ ਹੋਊਗੀ ਜੀ?
ਜੀਭਾ ਸਾਡੀ ਕਿਸ ਤਰ੍ਹਾਂ ਪਵਿੱਤਰ ਹੁੰਦੀ ਆ? ਅਸੀਂ ਤੁਰਦੇ ਆਂ, ਫਿਰਦੇ ਆਂ 24 ਘੰਟੇ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ।